ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ, ਨਵਾਂ ਦਿਨ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਗੁੜ ਵਾਲੇ ਗੁਲਗੁਲੇ ਆਟੇ ਦੇ, ਕਿਸੇ ਦੇ ਲਈ ਬਣਾਏ ਆ। ਇੱਧਰ ਆਪਾਂ ਨੇ ਆਟਾ ਲੈ ਲਿਆ ਸੀ ਡੇਢ ਕੌਲੀ, ਕੌਲੀ ਵਾਹਵਾ ਵੱਡੀ ਸੀਗੀ, ਤੇ ਵਿੱਚ ਆਪਾਂ ਪਾ ਲਏ ਸੌਂਫ ਤੇ ਨਾਲੇ ਪਾ ਲਈ ਆਪਾਂ ਨੇ ਜਵਾਇਨ, ਤੇ ਇੱਧਰ ਆਪਾਂ ਡੈਸੀਕਟ ਕੋਕੋਨਟ ਪਾਇਆ। ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਜਿਹੜਾ ਨਾ ਡਿਫਰੈਂਟ ਆਉਂਦਾ, ਤੇ ਜਵਾਇਨ ਸੌਂਫ ਬਹੁਤ ਚੰਗੀ ਹੁੰਦੀ ਹਾਜ਼ਮੇ ਲਈ, ਕਿਉਂਕਿ ਤਲੀ ਹੋਈ ਚੀਜ਼ ਹੁੰਦੀ, ਫਰਾਈ ਹੋਈ, ਇਸ ਕਰਕੇ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੁਣ ਮਿਕਸ ਕਰ ਲੈਂਦੇ ਸਾਰੇ ਸਮਾਨ ਨੂੰ। ਬਹੁਤ ਵਧੀਆ ਚੀਜ਼ ਹੈ, ਜਦੋਂ ਵੀ ਮਿੱਠਾ ਖਾਣ ਨੂੰ ਮਨ ਕਰੇ। ਇਹਦਾ ਇਹ ਨਹੀਂ ਹੁੰਦਾ ਵੀ ਆਪਾਂ ਹੁਣ ਇਹ ਸਾਉਣ ਮਹੀਨੇ 'ਚ ਹੀ ਬਣਾਉਣੇ ਆ ਇਕੱਲੇ। ਤੇ ਇੱਧਰ ਆਪਾਂ ਨੇ ਗੁੜ ਪਹਿਲਾਂ ਭਿਉਂ ਕੇ ਰੱਖਿਆ ਹੋਇਆ ਸੀਗਾ ਤੇ ਇਹਨੂੰ ਆਪਾਂ ਨੇ ਉਹ ਕਰ ਲਿਆ ਸੀਗਾ, ਪੁਣ ਲਿਆ ਸੀ ਚੰਗੀ ਤਰ੍ਹਾਂ। ਇਸ ਵਾਰੀ ਸਾਡਾ ਗੁੜ ਜਿਹੜਾ ਨਾ ਹੋਰ ਰੰਗ ਦਾ, ਕਿਸੇ ਵੇਲੇ ਲਾਲ ਜਿਹਾ ਹੁੰਦਾ, ਕਿਸੇ ਵੇਲੇ ਕਾਲਾ ਕਾਲਾ ਜਿਹਾ ਹੁੰਦਾ। ਤੇ ਪਹਿਲਾਂ ਮੈਂ ਇਸ ਚਮਚੇ ਦੀ ਸਹਾਇਤਾ ਨਾਲ ਇਹਨੂੰ ਮਿਕਸ ਕਰਦੀ। ਅਗਰ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ, ਨਵੀਆਂ ਨਵੀਆਂ ਰੈਸਪੀਆਂ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਇਸੇ ਤਰ੍ਹਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਨਾ ਆਪਾਂ ਉਹ ਕੀਤਾ, ਕਿਉਂਕਿ ਨਾ ਫਿਰ ਇਹਦੇ ਵਿੱਚ ਲੰਗਸ ਜਿਹੇ ਨਹੀਂ ਬਣਦੇ ਗੇ। ਤੇ ਹੁਣ ਆਪਾਂ ਇਹਨੂੰ ਹੱਥ ਨਾਲ ਦੁਬਾਰਾ ਫਿਰ ਫੈਂਟ ਲੈਂਦੇ, ਕਿਉਂਕਿ ਇੰਝ ਫੈਂਟਣ ਨਾਲ ਇਹਦੇ ਵਿੱਚ ਹਵਾ ਜਿਹੀ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਤੇ ਇਹ ਇਸ ਤਰ੍ਹਾਂ ਦਾ ਵੀ ਫਿਰ ਇਹ ਵਧੀਆ ਫ ਫਲਾਵਟ 'ਚ ਬਣਦੇ। ਇਹਦੇ 'ਚ ਆਪਾਂ ਕੋਈ ਬੇਕਿੰਗ ਪਾਊਡਰ, ਸੋਡਾ, ਕੋਈ ਚੀਜ਼ ਨਹੀਂ ਮਿਕਸ ਕੀਤੀ, ਠੀਕ ਹੈ। ਕਈ ਲੋਕੀ ਸੋ ਬੇਕਿੰਗ ਪਾਊਡਰ ਵਗੈਰਾ ਯੂਸ ਕਰਦੇ, ਨਹੀਂ, ਆਪਾਂ ਕੁਛ ਨਹੀਂ ਇਹਦੇ ਵਿੱਚ ਪਾਇਆ ਗਾ। ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈਗੀ, ਆਪਾਂ ਜਦੋਂ ਮਰਜ਼ੀ ਬਣਾ ਸਕਦੇ। ਜ਼ਰੂਰੀ ਨਹੀਂ ਹੁੰਦਾ ਆਪਾਂ ਸਾਉਣ 'ਚ ਹੀ ਬਣਾਉਣੇ ਆ, ਆਪਣੀ ਮਰਜ਼ੀ ਆ ਵੀ ਜਦੋਂ ਵੀ ਆਪਣਾ ਦਿਲ ਕਰੇ ਕੁਛ ਖਾਣ ਨੂੰ, ਹੈ ਨਾ, ਤੇ ਆਪਾਂ ਬਣਾ ਸਕਦੇ ਹਾਂ। ਤੇ ਇਹ ਮੈਂ ਆਪਦੀ ਨਨਾਣ ਵਾਸਤੇ ਸਪੈਸ਼ਲ ਬਣਾਏ ਹੈਗੇ। ਇੱਧਰ ਆਪਾਂ ਨੇ ਤੇਲ ਗਰਮ ਰੱਖਿਆ ਸੀਗਾ ਤੇ ਆਪਾਂ ਇਹਨਾਂ ਨੂੰ ਮੀਡੀਅਮ ਤੇ ਅੱਗ 'ਤੇ ਹੀ ਪਕਾਵਾਂਗੇ, because ਜੇਕਰ ਮੀਡੀਅਮ 'ਤੇ ਪਕਾਵਾਂਗੇ ਨਾ ਤੇ ਫਿਰ ਇਹ ਵਧੀਆ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਂਦੇ ਆ। ਤੇ ਦੇਖੋ ਤੁਸੀਂ, ਆਪਣੇ ਆਪ ਹੀ ਇਹ ਫੁੱਲਦੇ ਜਾਂਦੇ, ਫੁੱਲ ਫੁੱਲ ਕੇ ਉੱਪਰ ਆਈ ਜਾਂਦੇ ਹੈਗੇ, ਕਿਉਂ ਆਪਾਂ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ। ਦੇਖੋ ਤੁਸੀਂ ਕਿੰਨੇ ਸੋਹਣੇ ਫੁੱਲ ਗਏ ਇਹ। ਤੇ ਇਸੇ ਤਰ੍ਹਾਂ ਆਪਾਂ ਇਹ ਸਾਰੇ ਬਣਾ ਲਵਾਂਗੇ। ਤੇ ਤਾਂ ਕਰਕੇ ਉਹ ਸੀਗਾ, ਇਹ ਉਹਨਾਂ ਵਾਸਤੇ ਬਣਾਏ ਸੀਗੇ।
ਅਤੇ ਹੁਣ ਮੈਂ ਉਹ ਸੀਗੇ ਨਾਲ ਥੋੜ੍ਹਾ ਜਿਹਾ ਹੋਰ ਕੰਮ ਕਰ ਲੈਂਦੇ ਆਸੇ ਪਾਸੇ ਵੀ, ਅਤੇ ਜਿੰਨਾ ਵੀ ਮੀਡੀਅਮ ਅੱਗ 'ਤੇ ਪਕਾਵਾਂਗੇ ਉਨੇ ਹੀ ਜ਼ਿਆਦਾ ਚੰਗੇ ਬਣਦੇ ਆ। Thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਰੋਜ਼ ਦੀ ਰੋਜ਼ ਵੀਡੀਓ ਦੇਖਦੇ ਆ ਅਤੇ ਨੈਕਸਟ ਟਾਈਮ ਨੈਕਸਟ ਵੀ ਸੋਹਣੇ ਸੋਹਣੇ ਕਮੈਂਟ ਕਰਦੇ ਆ ਅਤੇ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਅਤੇ ਬਹੁਤ ਹੀ ਚੰਗਾ ਲੱਗਦਾ ਹੈਗਾ ਨਾ। ਅਤੇ ਆਪਾਂ ਮਿਲਾਂਗੇ ਫਿਰ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਅਤੇ ਆਪਾਂ ਜ਼ਿਆਦਾ ਨਹੀਂ ਬਣਾਏ, ਥੋੜ੍ਹੇ ਜਿਹੇ ਬਣਾਏ, ਕਿਉਂਕਿ ਅਸੀਂ ਜ਼ਿਆਦਾ ਵੀ ਮਿੱਠਾ ਨਹੀਂ ਖਾਂਦੇ ਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਹੀ ਬਣਾ ਲੈਣੇ ਆ ਹੁਣ। ਘਰ ਦੀ ਬਣੀ ਚੀਜ਼ ਸ਼ੁੱਧ ਹੁੰਦੀ ਹੈ, ਕਿਉਂਕਿ ਆਪਾਂ ਜਦੋਂ ਬਾਹਰੋਂ ਲਿਆ ਕੇ ਖਾਂਦੇ ਹਾਂ, ਆਪਾਂ ਨੂੰ ਨਹੀਂ ਪਤਾ ਇਹ ਕਿਵੇਂ ਦੀ ਹੁੰਦੀ, ਕਿਵੇਂ ਦੀ ਨਹੀਂ ਹੁੰਦੀ ਗੀ। ਅਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੇ ਲਓ ਜੀ, ਆਪਣੇ ਗੁਲਗੁਲੇ ਸਾਰੇ ਪੱਕ ਕੇ।